ਮਨੁੱਖ ਉਸ ਪਰਮਾਤਮਾ ਨੂੰ ਭੁਲਾ ਦਿੰਦਾ ਹੈ। ਇੱਕ ਤੇ ਜੀ ਜਦੋਂ ਸੁੱਖ ਦਾ ਸਮਾਂ ਹੁੰਦਾ ਹੈ ਨਾ, ਤੇ ਸੁੱਖ ਦੇ ਵਿੱਚ ਮਨੁੱਖ ਹਮੇਸ਼ਾ ਇਹ ਅਪਣੱਤ ਜਣਾਵੇਗਾ, ਸੁੱਖ ਮੇਰੇ ਯਤਨਾਂ ਨਾਲ ਆਇਆ। ਤੇ ਰੱਬ ਨਾ ਕਰੇ ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਵੇ ਤੇ ਦੁੱਖ ਦੇ ਵਿੱਚ ਮਨੁੱਖ ਪਰਮਾਤਮਾ ਨੂੰ ਭੁਲਾ ਦਿੰਦਾ ਤੇ ਰੱਬ ਨੂੰ ਉਲਾਮੇ ਦੇਣੇ ਸ਼ੁਰੂ ਕਰ ਦਿੰਦਾ, ਦੁੱਖ ਤੂੰ ਦਿੱਤਾ ਹੈ। ਦੋ Shalok gurbani ਦੇ ਵਿੱਚ 22 ਵਾਰਾਂ ਦਰਜ ਹੈ ਤੇ ਇੱਕ ਵਾਰ ਮਲਕ ਮੁਰੀਦ ਤਥਾ ਚੰਦਰੜਾ ਸੋਈਆਂ ਕੀ ਧੁਨੀ ਗਾਵਣੀ। ਉਸ ਵਾਰ ਦੇ ਵਿੱਚ ਦੋ Shalok ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਦਰਜ ਕੀਤੇ ਨੇ, ਪਰ ਢੁਕਦੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਜੀਵਨ ਦੇ ਉੱਪਰ। ਪਹਿਲੇ Shalok ਦੇ ਵਿੱਚ ਨਾ ਪਾਤਸ਼ਾਹ ਜੀ ਨੇ ਸੁੱਖ ਦਾ ਜ਼ਿਕਰ ਕੀਤਾ। ਕਹਿੰਦੇ ਮੇਰੇ ਕੋਲ ਨਾ ਇੰਨੇ ਸੁੱਖ ਹੋ ਜਾਣ। ਕਿੰਨੇ ਸੁੱਖ ਜੀ? ਕਹਿੰਦੇ ਮੇਰੇ ਵਰਤਨ ਦੇ ਲਈ ਨਾ ਨਦੀਆਂ ਹੋਵੇ ਧੇਣਵਾ, ਸੁਮ ਹੋਵੇ ਦੁੱਧ ਘੀਓ। ਧੇਣਵਾ ਕਹਿੰਦੇ ਆ ਜੀ ਦੁੱਧ ਦੇਣ ਵਾਲੀਆਂ ਗਊਆਂ ਨੂੰ। ਮਹਾਰਾਜ ਕਹਿੰਦੇ ਮੇਰੇ ਵਰਤਨ ਦੇ ਲਈ ਨਾ ਸਾਰੀਆਂ ਨਦੀਆਂ ਜਿਹੜੀਆਂ ਦੁੱਧ ਦੇਣ ਵਾਲੀਆਂ ਗਊਆਂ ਬਣ ਜਾਣ, ਧਰਤੀ ਦੇ ਵਿੱਚੋਂ ਘਿਓ ਦਾ ਸੁਮ ਫੁੱਟ ਪਵੇ, ਸੁਮ ਹੋਵੇ ਦੁੱਧ ਘੀਓ। ਤੇ ਅੱਗੇ ਪਾਤਸ਼ਾਹ ਜੀ ਬਚਨ ਕਰਦੇ ਆ, ਕਹਿੰਦੇ ਸਗਲੀ ਧਰਤੀ ਸ਼ੱਕਰ ਹੋਵੇ, ਸਾਰੀ ਧਰਤੀ ਮੇਰੇ ਵਰਤਨ ਦੇ ਲਈ ਸ਼ੱਕਰ ਬਣ ਜਾਵੇ। ਸਗਲੀ ਧਰਤੀ ਸ਼ੱਕਰ ਹੋਵੇ, ਖੁਸ਼ੀ ਕਰੈ ਨਿਤ ਜੀਓ। ਪਰਬਤ ਸੋਇਨਾ ਰੂਪਾ ਹੋਵੇ, ਹੀਰੇ ਲਾਲ ਜੜਾਓ। ਅੱਛਾ, ਥੋੜਾ ਜਿਹਾ ਸੋਨਾ ਨਾ ਜਿਹੜਾ ਉਹਦੇ ਉੱਪਰ ਆਪਾਂ ਡੁੱਲ ਜਾਂਦੇ ਆ। ਮਹਾਰਾਜ ਕਹਿੰਦੇ ਮੇਰੇ ਵਰਤਨ ਦੇ ਲਈ ਸੋਨੇ ਤੇ ਚਾਂਦੀ ਦੇ ਪਰਬਤ ਉਸਰ ਜਾਣ, ਪਰਬਤ ਸੋਨਾ ਰੂਪਾ ਹੋਵੇ, ਹੀਰੇ ਲਾਲ ਜੜਾਉ, ਉਹਨਾਂ ਦੇ ਨਾਲ ਹੀਰੇ ਰਤਨ ਜਿਹੜੇ ਉਹ ਜੜੇ ਹੋਵਣ। ਅੱਛਾ, ਮਹਾਰਾਜ ਨੇ ਇਹ ਸਾਰੇ ਸੁੱਖ ਦਾ ਦ੍ਰਿਸ਼ਟਾਂਤ ਦੇ ਕੇ ਨਾ ਕਹਿੰਦੇ ਮੇਰਾ ਮਨ ਨਾ ਡਰਦਾ। ਹੁਣ ਡਰਦਾ ਜੀ ਸਾਡਾ ਮਨ? ਸੋਹਣਾ ਘਰ ਹੋਵੇ, ਵਿੱਚ ਸੋਹਣੇ ਪਲੰਘੇ ਡੱਠੇ ਹੋਵਣ, ਹਰ ਤਰ੍ਹਾਂ ਦਾ ਐਸੋ ਆਰਾਮ ਦਾ ਸਾਧਨ ਹੋਵੇ, ਤੇ ਮਨੁੱਖ ਮਦਹੋਸ਼ ਨਹੀਂ ਹੋ ਜਾਂਦਾ, ਰੱਬ ਨੂੰ ਭੁਲਾ ਦਿੰਦਾ। ਥੋੜੇ ਹੋਣਗੇ ਜਿਹੜੇ ਸੁੱਖ ਨੂੰ ਦੇਖ ਕੇ ਰੱਬ ਨੂੰ ਯਾਦ ਰੱਖਦੇ ਹੋਣਗੇ। ਤੇ ਪਾਤਸ਼ਾਹ ਕਹਿੰਦੇ ਪਰਬਤ ਸੋਨਾ ਰੂਪਾ ਹੋਵੇ, ਹੀਰੇ ਲਾਲ ਜੜਾਓ, ਇੰਨਾ ਮੈਂ ਸੁਖੀ ਹੋ ਜਾਵਾਂ। ਤੇ ਕਹਿੰਦੇ ਇੱਕ ਗੱਲ ਦਾ ਡਰ ਲੱਗਦਾ। ਕਾਹਦਾ ਜੀ? ਕਹਿੰਦੇ ਕਿਤੇ ਇਹਨਾਂ ਸੁੱਖਾਂ ਨੂੰ ਦੇਖ ਕੇ ਮੈਂ ਪਰਮਾਤਮਾ ਦੀ ਯਾਦ ਨੂੰ ਨਾ ਭੁਲਾ ਦੇਵਾਂ। ਆਖੋ ਸਤਨਾਮ। ਪਰਬਤ ਸੋਨਾ ਰੂਪਾ ਹੋਵੇ, ਹੀਰੇ ਲਾਲ ਜੜਾਓ, ਭੀ ਤੂੰ ਹੈ ਸਲਾਹਣਾ, ਆਖਣ ਲਹੈ ਨਾ ਚਾਓ। ਬਾਦਸ਼ਾਹ ਜੀ, ਮੈਨੂੰ ਇੰਨੀਆਂ ਸੁੱਖ ਸਹੂਲਤਾਂ ਮਿਲ ਜਾਣ ਤੇ ਮੇਰੀ ਇੱਕ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਮੈਨੂੰ ਸੁੱਖਾਂ ਦੇ ਵਿੱਚ ਵੀ ਤੁਸੀਂ ਯਾਦ ਰਹੋ ਤੇ ਸੱਚ ਜਾਣਿਓ ਇਹੋ ਜਿਹਾ ਸੁੱਖ ਆਨੰਦਾਂ ਦੀ ਪੁਰੀ ਦੇ ਵਿੱਚ। ਆਖੋ ਸਤਨਾਮ। ਪਾਤਸ਼ਾਹ ਜੀ ਆਤਮਿਕ ਆਨੰਦ ਦੇ ਵਿੱਚ ਨੇ, ਉਦੋਂ ਵੀ ਮਾਲਕ ਦੀ ਯਾਦ ਵਿੱਚ ਜੁੜੇ ਨੇ। ਹਰੇਕ ਪਰਮਾਤਮਾ ਦੇ ਸੁੱਖ ਦੁੱਖ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਨੇ। ਸੱਚ ਜਾਣਿਓ ਪਦਾਰਥਾਂ ਦਾ ਸੁੱਖ ਆਉਂਦਾ ਹੈ, ਸਮਾਂ ਪਾ ਕੇ ਚਲਿਆ ਜਾਂਦਾ। ਅੱਛਾ ਜੀ, ਇਹ ਪਹਿਲਾ Shalok ਸੀ ਜਿਹਦਾ ਸੁੱਖ ਦੇ ਨਾਲ ਸੰਬੰਧ ਹੈ। ਹੁਣ ਇਹੋ ਜਿਹਾ ਸੁੱਖ, ਇਹੋ ਜਿਹਾ ਆਨੰਦ ਆਨੰਦਾਂ ਦੀ ਪੁਰੀ ਦੇ ਵਿੱਚ ਹੈ। ਤੇ ਦੂਸਰਾ Shalok ਜਿਹਦੇ ਵਿੱਚ ਪਾਤਸ਼ਾਹ ਜੀ ਨੇ ਦੁੱਖਾਂ ਦਾ ਜ਼ਿਕਰ ਕੀਤਾ। ਪਾਤਸ਼ਾਹ ਕਹਿੰਦੇ ਜੇ ਦੇਹ ਦੁੱਖ ਲਾਈਐ, ਪਾਪ ਕਰੈ ਦੋਇ ਰਾਹ, ਰਤ ਪੀਣੇ ਰਾਜੇ ਸਿਰੇ ਉੱਪਰ ਰਖੀਐ। ਪਾਤਸ਼ਾਹ ਕਹਿੰਦੇ ਮੇਰੀ ਦੇਹ ਨੂੰ ਇੰਨੇ ਦੁੱਖ ਲੱਗ ਜਾਣ, ਖੂਨ ਪੀਣ ਵਾਲੇ ਰਾਜੇ ਮੇਰੀ ਜਾਨ ਦੇ ਦੁਸ਼ਮਣ ਬਣ ਜਾਣ, ਰਤ ਪੀਣੇ ਰਾਜੇ ਸਿਰੇ ਉੱਪਰ ਰਖੀਐ, ਐਵੇਂ ਜਾਪੈ ਭਾਉ। ਤੇ ਮਹਾਰਾਜ ਕਹਿੰਦੇ ਇਹੋ ਜਿਹੇ ਦੁੱਖਾਂ ਦੇ ਵਿੱਚ ਵੀ ਮਹਾਰਾਜ ਕਿਰਪਾ ਕਰਿਓ, ਮੈਂ ਜਿੰਨਾ ਮਰਜ਼ੀ ਵੀ ਦੁਖੀ ਹੋ ਜਾਵਾਂ ਪਰ ਤੁਹਾਡੀ ਯਾਦ ਮੇਰੀ ਸੁਰਤ ਵਿੱਚ ਵਸੀ ਰਵੇ। ਆਖੋ ਸਤਨਾਮ। ਜੇ ਦੇਹ ਦੁਖ ਲਾਈਐ, ਪਾਪ ਕਰੈ ਦੋਇ ਰਾਹ, ਰਤ ਪੀਣੇ ਰਾਜੇ ਸਿਰੇ ਉੱਪਰ ਰਖੀਐ, ਐਵੇਂ ਜਾਪੈ ਭਾਉ। ਤੇ ਅਖੀਰਲੀਆਂ ਪੰਕਤੀਆਂ ਜਿਹੜੀਆਂ ਪਾਤਸ਼ਾਹ ਕਹਿੰਦੇ ਭੀ ਤੂੰ ਹੈ ਸਲਾਹਣਾ, ਸੁੱਖ ਦੇ ਵਿੱਚ ਵੀ ਅਖੀਰਲੀ ਤੁਕ ਭੀ ਤੂੰ ਹੈ ਸਲਾਹਣਾ, ਤੇ ਦੁੱਖ ਦੇ ਵਿੱਚ ਵੀ ਮੇਰੇ ਪਾਤਸ਼ਾਹ ਜੀ ਕਹਿ ਰਹੇ ਨੇ ਪ੍ਰਮਾਤਮਾ ਜੀ ਦੁੱਖਾਂ ਦੇ ਵਿੱਚ ਵੀ ਮੇਰੀ ਸੁਰਤ ਦੇ ਵਿੱਚ ਤੁਸੀਂ ਵਸੇ ਰਹੇ ਹੋ।
ਤੇ ਸੱਚ ਹੈ ਜੀ, ਜਦੋਂ ਸਰਸਾ ਦੇ ਕਿਨਾਰੇ ਪਾਤਸ਼ਾਹ ਜੀ ਪਹੁੰਚੇ ਆ, ਰਤ ਪੀਣੇ ਰਾਜੇ, ਖੂਨ ਪੀਣ ਵਾਲੇ ਰਾਜੇ ਜਿਹੜੇ ਸੀ, ਉਹ ਮੇਰੇ ਪਾਤਸ਼ਾਹ ਜੀ ਦੀ ਜਾਨ ਦੇ ਦੁਸ਼ਮਣ ਬਣ ਚੁੱਕੇ ਸਨ। ਪਰ ਜਿਹੋ ਜਿਹਾ ਆਨੰਦ ਆਨੰਦਾਂ ਦੀ ਪੁਰੀ ਦੇ ਵਿੱਚ ਹੈ, ਸੱਚ ਜਾਣਿਓ ਉਹੋ ਜਿਹਾ ਆਨੰਦ ਸਰਸਾ ਦੇ ਕਿਨਾਰੇ ਵੀ ਮੇਰੀ ਪਾਤਸ਼ਾਹ ਜੀ ਦਾ ਕਾਇਮ। ਆਖੋ ਸਤਨਾਮ। ਅੱਛਾ ਜੀ, ਸਭ ਤੋਂ ਵੱਧ ਆ ਦੇਖਿਓ, ਕਈ ਵਾਰੀ ਨਾ ਪਿਤਾ ਨੂੰ ਆਪਣੇ ਪੁੱਤਰਾਂ ਦੇ ਵਿਆਹ ਵਿੱਚ ਆਉਣ ਦਾ ਸਮਾਂ ਨਹੀਂ ਮਿਲਦਾ। ਅੱਛਾ ਜੀ, ਪੁੱਤਰਾਂ ਨੂੰ ਆਪਣੇ ਪਿਤਾ ਨੂੰ ਆਪਣੇ ਪੁੱਤਰਾਂ ਦੇ ਵਿਆਹ ਵਿੱਚ ਆਉਣ ਦਾ ਸਮਾਂ ਨਹੀਂ ਮਿਲਦਾ, ਤੇ ਅਸੀਂ ਹਮਦਰਦੀ ਦੇ ਨਾਲ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਫਲਾਣਾ ਬੰਦਾ ਸੀ ਜਿਹੜਾ, ਉਹਨੂੰ ਆਪਣੇ ਪੁੱਤ ਦੇ ਵਿਆਹ ਵਿੱਚ ਆਉਣ ਦਾ ਨਹੀਂ ਸਮਾਂ ਮਿਲਿਆ। ਤੇ ਮੈਂ ਯਾਦ ਕਰਵਾ ਦੇਵਾਂ, ਬੜੇ ਵਾਰੀ ਸੋਚੀਦਾ ਵੀ ਕੋਈ ਖੁਸ਼ੀ ਦੀ ਗੱਲ ਕੀਤੀ ਜਾਵੇ, ਪਰ ਸੱਚ ਇਹ ਹੈ ਕਿ 42 ਕੁ ਸਾਲ ਦੀ ਉਮਰ ਦੇ ਵਿੱਚ ਪਾਤਸ਼ਾਹ ਜੀ ਨੇ 14 ਜੰਗਾਂ ਕੀਤੀਆਂ। 14 ਜੰਗਾਂ, ਉਮਰ 42 ਕੁ ਸਾਲ। ਤੇ ਸੱਚ ਜਾਣਿਓ, ਦੁੱਖਾਂ ਦੇ ਨਾਲ ਟਾਕਰਾ ਕਰਦਿਆਂ ਕਰਦਿਆਂ ਪਾਤਸ਼ਾਹ ਜੀ ਦਾ ਜੀਵਨ ਬਤੀਤ ਹੋਇਆ। ਮੈਂ ਗੱਲ ਕਰ ਰਿਹਾ ਸਾਂ ਕਿ ਪੁੱਤ ਦੇ ਵਿਆਹ ਵਿੱਚ ਆਉਣ ਦਾ ਸਮਾਂ ਨਾ ਮਿਲੇ ਤੇ ਅਸੀਂ ਬੰਦੇ ਦਾ ਤਰਸ ਕਰਨ ਲੱਗ ਪੈਂਦੇ ਹਾਂ। ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਪੁੱਤਰਾਂ ਦੇ ਸੰਸਕਾਰ ਕਰਨ ਦਾ ਸਮਾਂ ਨਹੀਂ ਮਿਲਿਆ। ਆਖੋ ਸਤਨਾਮ ਸ਼੍ਰੀ। ਜਿਹੋ ਜਿਹਾ ਆਨੰਦ ਆਨੰਦਾਂ ਦੀ ਪੁਰੀ ਦੇ ਵਿੱਚ ਹੈ, gurbani ਦੇ ਵਿੱਚ ਤੁਸੀਂ ਬਚਨ ਪੜ੍ਹਦੇ ਹੋ ਜੀ, ਆਨੰਦ ਸਾਹਿਬ ਜੀ ਦੀ ਬਾਣੀ ਵਿੱਚ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕੋਈ ਕਹਿੰਦਾ ਜੀ ਆਦੇ ਵਿੱਚ ਆਨੰਦ ਹੈ, ਪਦਾਰਥਾਂ ਵਿੱਚ ਆਨੰਦ ਹੈ, ਮਹਿਲਾਂ ਮਾੜੀਆਂ ਵਿੱਚ ਆਨੰਦ ਹੈ, ਸੋਹਣੀਆਂ ਅਸਵਾਰੀਆਂ ਤੇ ਚੜ੍ਹਨ ਦਾ ਆਨੰਦ ਹੈ, ਵਿਦੇਸ਼ਾਂ ਵਿੱਚ ਜਾਣ ਦਾ ਆਨੰਦ ਹੈ। ਪਰ ਸੱਚ ਜਾਣਿਓ, ਜਿਹੜਾ ਆਨੰਦ gurbani ਦੇ ਵਿੱਚ ਹੈ ਨਾ, ਉਹ ਆਨੰਦ ਚਮਕੌਰ ਦੀ ਗੜੀ ਦੇ ਵਿੱਚ ਵੀ ਕਾਇਮ ਹੀ ਰਿਹਾ। ਆਖੋ ਸਤਨਾਮ। ਬੜਾ ਯਤਨ ਕੀਤਾ ਪਹਾੜੀ ਰਾਜਿਆਂ ਨੇ, 22 ਧਾਰ ਦੇ ਰਾਜਿਆਂ ਨੇ ਕਿ ਪਾਤਸ਼ਾਹ ਜੀ ਨੂੰ ਦੁਖੀ ਕਰ ਦਈਏ। ਚਮਕੌਰ ਦੀ ਗੜੀ ਦੇ ਵਿੱਚ ਸਾਧ ਸੰਗਤ ਜੀ, 40 ਸਿੰਘਾਂ ਦੇ ਵਿੱਚੋਂ ਜਦੋਂ ਕਈ ਸ਼ਹਾਦਤਾਂ ਦਾ ਜਾਮ ਪੀ ਗਏ ਨਾ, ਤੇ ਸਭ ਤੋਂ ਵੱਡਾ ਦੁੱਖ ਹੁੰਦਾ ਵੀ ਕਿਸੇ ਦਾ ਪੁੱਤਰ ਚੜ੍ਹਾਈ ਕਰ ਜਾਣਾ। ਲੜਾਈਆਂ ਹੁੰਦੀਆਂ, ਰਾਜਨੀਤਿਕ ਲੋਕ, ਰਾਜੇ ਲੋਕ ਫਟਾਫਟ ਕਹਿੰਦੇ ਆ ਵੀ ਪੁੱਤਰਾਂ ਨੂੰ ਬਚਾ ਲਓ, ਬੱਚਿਆਂ ਨੂੰ ਬਚਾ ਲਓ, ਪਹਿਲਾਂ ਬੱਚਿਆਂ ਨੂੰ ਪਾਸੇ ਕਰ ਲਓ, ਬਾਕੀ ਗੱਲ ਫੇਰ ਦੇਖੀ ਜਾਵੇਗੀ। ਇਦਾਂ ਹੀ ਕਿਹਾ ਜਾਂਦਾ ਨਾ ਜੀ ਵੀ ਪਹਿਲਾਂ ਬੱਚਿਆਂ ਨੂੰ ਬਚਾਓ, ਕਿਤੇ ਦੂਰ ਘੱਲ ਦਿਓ, ਕਿਤੇ ਵਿਦੇਸ਼ ਵਿੱਚ ਘੱਲ ਦਿਓ। ਪਰ ਧੰਨ ਕਲਗੀਆਂ ਵਾਲੇ ਪਾਤਸ਼ਾਹ ਜੀ ਜਦੋਂ ਚਮਕੌਰ ਦੀ ਗੜੀ ਵਿੱਚ ਪਹੁੰਚੇ ਐ, 8 ਪੋਹ ਦਾ ਦਿਨ ਚੜ੍ਹਿਆ ਤੇ 40 ਦੇ ਵਿੱਚੋਂ ਜਦੋਂ ਕਈ ਸ਼ਹਾਦਤਾਂ ਦਾ ਜਾਮ ਪੀ ਗਏ ਤੇ ਮੇਰੇ ਪਾਤਸ਼ਾਹ ਜੀ ਦੇ ਲੱਖ ਤੇ ਜਿਗਰ ਵੱਡੇ ਸੁਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਐਨ ਉਸੇ ਸਮੇਂ ਸਨਮੁਖ ਆ ਕੇ ਖੜੇ ਹੋ ਗਏ। ਆਖਣ ਲੱਗੇ, ਗੁਰੂ ਪਿਤਾ ਜੀ ਇਜਾਜ਼ਤ ਦੇਵੋ, ਮੈਂ ਮੈਦਾਨੇ ਜੰਗ ਦੇ ਵਿੱਚ ਜੂਝਣਾ ਚਾਹੁੰਦਾ। ਸੱਚ ਜਾਣਿਓ, ਪਾਤਸ਼ਾਹ ਜੀ ਨੇ ਇੱਕ ਇਸ਼ਾਰਾ ਜ਼ਰੂਰ ਕੀਤਾ। ਆਖਣ ਲੱਗੇ, ਪੁੱਤਰ ਜੀ ਤੁਹਾਨੂੰ ਪਤਾ ਹੈ ਅਸੀਂ ਤੁਹਾਡਾ ਨਾਮ ਅਜੀਤ ਸਿੰਘ ਰੱਖਿਆ, ਕਿਉਂਕਿ ਪਾਤਸ਼ਾਹ ਜੀ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਸੀ ਤੇ ਪੌਂਟਾ ਸਾਹਿਬ ਜੀ ਦੀ ਧਰਤੀ ਤੇ ਜਦੋਂ ਪਾਤਸ਼ਾਹ ਜੀ ਪਹੁੰਚੇ, ਉਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ। ਤੇ ਮੇਰੇ ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ, ਪੁੱਤ ਤੈਨੂੰ ਪਤਾ ਤੇਰਾ ਨਾਮ ਅਜੀਤ ਸਿੰਘ ਰੱਖਿਆ? ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਵਾਬ ਸੀ, ਕਹਿਣ ਲੱਗੇ, ਹਾਂ ਪਿਤਾ ਜੀ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਚੜ੍ਹਦੀ ਕਲਾ ਦੇ ਵਿੱਚ ਜਵਾਬ ਦਿੱਤਾ ਸੀ। ਬੜੀਆਂ ਸੋਹਣੀਆਂ ਉਹ ਸਤਰਾਂ ਲਿਖੀਆਂ ਅੱਲਾ ਯਾਰ ਖਾਂ ਜੋਗੀ ਨੇ, ਜੋ ਪਾਤਸ਼ਾਹ ਜੀ ਦਾ ਬਲ ਬੁਲਾਇਆ, ਪਾਤਸ਼ਾਹ ਜੀ ਦੀ ਜੋ ਚੜ੍ਹਦੀ ਕਲਾ, ਜਿਸ ਆਨੰਦ ਦੇ ਵਿੱਚ ਪਾਤਸ਼ਾਹ ਜੀ ਵਿਚਰ ਰਹੇ ਨੇ, ਕਹਿੰਦੇ ਇਹ ਕੇਵਲ ਕਲਗੀਆਂ ਵਾਲੇ ਪਾਤਸ਼ਾਹ ਜੀ ਹੈ ਜਿਹੜੇ ਪੁੱਤਰ ਨੂੰ ਥਾਪੜਾ ਦੇ ਕੇ ਕਹਿੰਦੇ, ਲਓ ਜਾਓ ਸਿਧਾਰੋ ਤੁਮੇ ਅੱਲਾਹ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇ ਅੱਲਾਹ ਕੋ ਸੌਂਪਾ, ਸਿੱਖੀ ਕੋ ਉਬਾਰੋ ਤੁਮੇ ਅੱਲਾਹ ਕੋ ਸੌਂਪਾ, ਰੱਬ ਕੋ ਨਾ ਵਿਸਾਰੋ ਤੁਮੇ ਅੱਲਾਹ ਕੋ ਸੌਂਪਾ। ਵਾਹਿਗੁਰੂ ਜੰਗ ਜੀਤਨੇ ਕੀ ਹਿੰਮਤ ਤੁਮੇ ਬਖਸ਼ੇ, ਪਿਆਸੇ ਹੋ ਬਹੁਤ, ਜਾਮੇ ਸ਼ਹਾਦਤ ਖੁਦਾ ਤੁਮੇ ਬਖਸ਼ੇ। ਮਹਿਸੂਸ ਕਰਿਓ ਜੀ, ਪੁੱਤ ਨੂੰ ਜਦੋਂ ਆਪਾਂ ਬੈਂਡ ਦੇ ਵਿੱਚ ਚੜਾ ਦਿੰਦੇ ਨਾ, ਸਕੂਲ ਤੋਂ ਵਾਪਸ ਆ ਜਾਣਾ ਹੁੰਦਾ, ਤੇ ਕਿੰਨਾ ਕਿੰਨਾ ਲੰਬਾ ਸਮਾਂ ਆਪਾਂ ਉਹ ਰਸਤਾ ਨਿਹਾਰਦੇ ਰਹਿੰਦੇ ਹਾਂ। ਪਰ ਧੰਨ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਥਾਪੜਾ ਦੇ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਮੈਦਾਨੇ ਜੰਗ ਵਿੱਚ ਭੇਜ ਦਿੱਤਾ ਸੀ। ਆਖੋ ਸਤਨਾਮ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੇ ਵੀ ਆ ਕੇ ਇਜਾਜ਼ਤ ਮੰਗੀ ਤੇ ਭਾਈ ਦਇਆ ਸਿੰਘ ਜੀ ਨੇ ਇੱਕ ਗੱਲ ਆਖੀ ਸੀ, ਗੁਰੂ ਪਾਤਸ਼ਾਹ ਜੀ ਤੁਸੀਂ ਆਪਣੀ ਨਾ ਅੰਸ ਵੰਸ ਬਚਾ ਲਓ। ਆ ਗੱਲਾਂ ਕੀਤੀਆਂ ਜਾਂਦੀਆਂ ਨਾ ਵੀ ਤੁਹਾਡੀ ਪੀੜ੍ਹੀ ਚੱਲਦੀ ਰਹੇਗੀ, ਪਰ ਪਾਤਸ਼ਾਹ ਜੀ ਨੇ ਆਪਣੇ ਬੇਦੀ ਪੁੱਤਰ ਵੱਲ ਧਿਆਨ ਨਹੀਂ ਸੀ ਦਿੱਤਾ। ਪਾਤਸ਼ਾਹ ਜੀ ਨੇ ਆਖਿਆ ਸੀ, ਮੇਰਾ ਨਾਦੀ ਪੁੱਤ ਖਾਲਸਾ ਜਿਉਂਦਾ। ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰੋਂ। ਇਸ਼ਾਰਾ ਸਾਡੇ ਵੱਲ ਸੀ। ਸਤਿਗੁਰ ਜੀ ਕਿਰਪਾ ਕਰਨ, ਮੈਂ ਵਿਚਾਰਾਂ ਨੂੰ ਅਗਾਂਹ ਨਾ ਤੋਰਾਂ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ।